ਗਿਆਨ ਦੇ ਸਾਗਰ, ਜੁਗੋ ਜੁਗ ਅਟਲ ਸਤਿਗੁਰੂ ਜਗਤ ਗੁਰੂ ਸਮਰੱਥ ਗੁਰੂ ਪਰਮ ਗੁਰੂ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੇ ਸਤਸੰਗੀ ਜਨੋ, ਆਪ ਜੀ ਸਤਿਗੁਰੂ ਜੀ ਦੇ ਅਮੋਲਕ ਬਚਨ ਸਰਵਣ ਕਰ ਰਹੇ ਹੋ, ਜੋ ਤੀਜੇ ਪਾਤਸ਼ਾਹ ਮਹਾਰਾਜ ਦੇ ਉਚਾਰਨ ਕੀਤੇ ਹੋਏ ਹਨ। ਤੇ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਬਹੁਤ ਹੀ ਕਿਰਪਾ ਕਰਕੇ ਸਾਡੇ ਜੀਵਨ ਦੇ ਭਲੇ ਲਈ, ਜਿੰਦ ਦੇ ਕਲਿਆਣ ਹਿੱਤ ਹੁਕਮਨਾਮੇ ਦੇ ਰੂਪ ਵਿੱਚ ਪ੍ਰਗਟ ਕਰਕੇ ਸੁਣਾਏ ਨੇ। ਇਹ ਤਿੰਨ ਸ਼ਲੋਕ ਤੇ ਇੱਕ ਪੌੜੀ ਦੇ ਰੂਪ ਵਿੱਚ ਇਹ ਸ਼ਬਦ ਹੈ, ਲੰਮਾ ਸ਼ਬਦ ਹੈ। ਉਹ ਸੰਖੇਪ ਜੀ ਵਿਚਾਰ ਸਰਵਣ ਕਰਨ ਦਾ ਯਤਨ ਕਰੀਏ ਜੀ। ਸਤਨਾਮ ਵਾਹਿਗੁਰੂ ਜੀ। ਇਹ ਤਨ ਸਭੋ ਰਤ ਹੈ, ਰਤ ਬਿਨ ਤਨ ਨਾ ਹੋਏ। ਜੋ ਸਹਿ ਰਤੇ ਆਪਣੇ ਤਿਨ ਤਨ ਲੋਭ ਰਤ ਨਾ ਹੋਏ। ਸਤਿਗੁਰੂ ਜੀ ਬਖਸ਼ਿਸ਼ ਕਰ ਰਹੇ ਨੇ ਕਿ ਇਹ ਸਰੀਰ ਸਭ ਦੇ ਖੂਨ ਤੋਂ ਹੀ ਬਣੇ ਹੋਏ ਨੇ। ਖੂਨ ਹੈ ਸਰੀਰ ਵਿੱਚ, ਇਸ ਮਿੱਟੀ ਵਿੱਚ ਪਰਮੇਸ਼ਰ ਨੇ ਇੱਕ ਕਲਾ ਬਣਾਈ ਹੈ ਤੇ ਬਿਨਾਂ ਲਹੂ ਤੋਂ ਕੋਈ ਤਨ ਨਹੀਂ ਹੁੰਦਾ। ਹਾਂ, ਇਹ ਹੈ ਵੀ ਜੋ ਪਰਮੇਸ਼ਰ ਦੇ ਪਿਆਰ ਵਿੱਚ ਰੰਗੇ ਹੁੰਦੇ ਨੇ, ਜੋ ਸਹਿ ਰਤੇ ਆਪਣੇ, ਉਹਨਾਂ ਦੇ ਅੰਦਰ ਕਹਿੰਦੇ ਲੋਭ ਰਤ ਨਾ ਹੋਏ। ਆਪਾਂ ਆਮ ਇੱਕ ਗੱਲ ਸੁਣਦੇ ਹਾਂ ਵੀ ਹੁਣ ਤਾਂ ਜੀ ਇਹ ਖੂਨ ਵਿੱਚ ਰਿਸ਼ਵਤ ਬਣ ਗਈ ਹੈ, ਇਹ ਖੂਨ ਵਿੱਚ ਪੈ ਗਈ ਹੈ, ਇਹ ਗੱਲ ਉਹਦੇ ਖੂਨ ਵਿੱਚ ਹੈ। ਇਸੇ ਤਰ੍ਹਾਂ ਸਾਡੇ ਖੂਨ ਵਿੱਚ ਲੋਭ, ਕਾਮ, ਕ੍ਰੋਧ, ਹੰਕਾਰ, ਹਉਮੈ, ਤ੍ਰਿਸ਼ਨਾ ਅਤਿ ਆਦਿਕ ਜੋ ਵੀ ਵਿਕਾਰ ਹੈ, ਉਹ ਸਾਡੇ ਅੰਦਰ ਬਣਦਾ ਹੈ। ਸਤਿਗੁਰੂ ਜੀ ਕਹਿੰਦੇ ਲੋਭ ਰਤ ਨਹੀਂ ਹੁੰਦਾ, ਰਤ ਤਾਂ ਹੁੰਦਾ ਸਭ ਦੇ ਅੰਦਰ, ਖੂਨ ਤੋਂ ਬਿਨਾਂ ਨਹੀਂ ਹੈ ਕੋਈ।
ਲੋਭ ਵਾਲਾ ਰਤ ਨਹੀਂ ਹੁੰਦਾ ਉਹਨਾਂ ਦੇ ਜਿਹੜੇ ਪਰਮਾਤਮਾ ਦੇ ਪਿਆਰ ਵਿੱਚ ਰੰਗੇ ਹੁੰਦੇ ਨੇ। ਜਿਵੇਂ ਅਸੀਂ ਮਾਇਆ ਦੇ ਰੰਗ ਵਿੱਚ ਰੰਗੇ ਹੋਏ, ਫਿਰ ਤਾਂ ਲੋਭ ਹੋਣਾ ਲਾਜ਼ਮੀ ਹੈ, ਕਿਉਂਕਿ ਮਾਇਆ ਦਾ ਇੱਕ ਕਰਿੰਦਾ ਹੈ ਲੋਭ। ਜਿਵੇਂ ਇੱਕ ਸਰਕਾਰ ਹੈ ਕੋਈ ਬਣੀ ਹੋਈ, ਉਹਦੇ ਅੱਗੇ ਬਹੁਤ ਸਾਰੇ ਕਰਿੰਦੇ ਹੁੰਦੇ ਨੇ। ਪਹਿਲਾਂ ਮੰਤਰੀ ਨੇ, ਮੰਤਰੀਆਂ ਤੋਂ ਅੱਗੇ ਅਫਸਰ ਨੇ ਬਹੁਤ ਸਾਰੇ। ਸੋ ਇਸ ਤਰ੍ਹਾਂ ਚੱਲਦੀ ਹੈ। ਇਸੇ ਤਰ੍ਹਾਂ ਇਹ ਪਰਮਾਤਮਾ ਨੇ ਸ੍ਰਿਸ਼ਟੀ ਬਣਾਈ ਹੋਈ ਹੈ। ਮਾਇਆ ਦੇ ਇੱਕ ਕਰਿੰਦੇ ਨੇ ਜਾ ਕੇ ਅਗਰਕ ਬੜੇ ਠਗਾਊ, ਉਹਨਾਂ ਵਿੱਚ ਲੋਭ ਹੈ ਇੱਕ, ਕਾਮ, ਕ੍ਰੋਧ, ਲੋਭ, ਮੋਹ, ਇਹ ਹੰਕਾਰ, ਇਹ ਪੰਜ ਨੇ। ਪੰਜ ਵਿਕਾਰ ਵੀ ਕਹਿੰਦੇ ਨੇ ਇਹਨੂੰ, ਪੰਜ ਫੌਜ ਦੇ ਸੂਰਮੇ ਵੀ ਕਹੇ, ਉਹਨਾਂ ਵਿੱਚੋਂ ਇੱਕ ਲੋਭ ਹੈ। ਉਹ ਲੋਭ ਵਾਲਾ ਖੂਨ ਨਹੀਂ ਹੈ ਉਹਦੇ ਅੰਦਰ, ਕਿਸੇ ਚੀਜ਼ ਦੀ ਤਮਾ ਨਹੀਂ ਹੁੰਦੀ ਉਹਦੇ ਅੰਦਰ, ਕਿਸੇ ਵੀ ਚੀਜ਼ ਦੀ। ਜੋ ਸਹਿਜੇ ਮਿਲ ਰਿਹਾ ਉਹ ਮਿਲ ਰਿਹਾ ਬਸ। ਉਹਨੂੰ ਕਹਿੰਦੇ ਨੇ ਲੋਭ ਰਤ। ਉਹਨਾਂ ਦੇ ਅੰਦਰ ਤਿੰਨ ਤਨ ਲੋਭ ਰਤ ਨਾ ਹੋਏ। ਇਹ ਕਿਵੇਂ ਹੁੰਦਾ ਹੈ ਠੀਕ? ਭੈ ਭੈ ਤਨ ਖੀਣ ਹੋਏ, ਲੋਭ ਰਤ ਵਿੱਚੋਂ ਜਾਏ। ਪਰਮਾਤਮਾ ਦਾ, ਗੁਰੂ ਦਾ, ਸੰਤ ਦਾ ਡਰ ਹੋਵੇ ਜਿਨ੍ਹਾਂ ਦੇ ਅੰਦਰ, ਭੈ ਅਦਬ ਜਿਹਨੂੰ ਕਹਿੰਦੇ ਨੇ। ਕਹਿੰਦੇ ਉਹ ਜਿਨ੍ਹਾਂ ਦੇ ਅੰਦਰ ਹੈ, ਉਸ ਮਨੁੱਖ ਦੇ ਅੰਦਰੋਂ ਲੋਭ ਰਤ ਨਿਕਲਦਾ, ਯਾਨੀ ਉਹਦੇ ਖੂਨ ਵਿੱਚੋਂ ਲੋਭ ਸਾਫ਼ ਹੋ ਗਿਆ, ਉਹਦਾ ਖੂਨ ਡਾਇਲਸਿਸ ਹੋ ਗਈ, ਉਹਦੀ ਖੂਨ ਸਾਫ਼ ਹੋ ਗਿਆ। ਲੋਭ ਗਿਆ, ਮੋਹ ਚਲਾ ਜਾਏਗਾ, ਮੋਹ ਗਿਆ ਕਾਮ ਚਲਾ ਜਾਏ, ਕਾਮ ਗਿਆ ਕ੍ਰੋਧ ਚਲਾ ਜਾਏਗਾ। ਇਸ ਤਰ੍ਹਾਂ ਇੱਕ ਦੂਜੇ ਨਾਲ ਜਾਂਦੇ ਨੇ। ਸਭ ਤੋਂ ਬਾਅਦ ਹੰਕਾਰ ਜਾਂਦਾ ਹੈ। ਇਹ ਅੰਦਰੋਂ ਨਿਕਲ ਨਿਕਲ ਕੇ ਨਾ ਬਾਹਰ ਜਾਂਦਾ ਹੈ। ਜੇ ਆਪਾਂ ਆਪਣੇ ਮਨ ਦੇ ਪਿੱਛੇ ਆ, ਫਿਰ ਇਹ ਜਾਂਦੇ ਨਹੀਂ, ਅੰਦਰ ਰਹਿਣਗੇ ਬਹੁਤ। ਮਨਮੁਖ ਬੋਲ ਨਾ ਜਾਣੀ, ਉਨ ਅੰਦਰ ਕਾਮ ਕ੍ਰੋਧ ਹੰਕਾਰ, ਉਹ ਇਸ ਤਰ੍ਹਾਂ ਬਣਦਾ ਹੈ, ਉਹਨਾਂ ਦੇ ਅੰਦਰ ਇਹ ਨਿਕਲਦਾ। ਜਿਵੇਂ ਆਪਾਂ ਸਾਡੇ ਅੰਦਰੋਂ ਕਿਹੜਾ ਨਿਕਲਦੇ ਨੇ। ਉੱਥੇ ਭੈ ਭੈ ਪਰਮਾਤਮਾ ਦਾ ਡਰ ਪੈਣ ਤੋਂ ਸਰੀਰ ਖੀਣ ਹੋ ਜਾਂਦਾ ਹੈ ਤੇ ਇਹ ਲੋਭ ਰਤ ਵਿੱਚੋਂ ਚਲਾ ਜਾਂਦਾ ਹੈ। ਕਿਵੇਂ ਜਾਂਦਾ ਹੈ? ਜਿਉ ਬਸੰਤਰ ਧਾਤ ਸੁਧ ਹੋਏ, ਤਿਉ ਹਰ ਕਾ ਭਉ ਦੁਰਮਤ ਮੈਲ ਗਵਾਏ। ਜਿਵੇਂ ਇੱਕ ਧਾਤ ਦਾ ਬਰਤਨ ਹੈ ਕੋਈ, ਕਿਸੇ ਵੀ ਧਾਤ ਦਾ, ਲੋਹੇ ਦਾ, ਚਾਂਦੀ ਦਾ, ਸੋਨੇ ਦਾ, ਪਿੱਤਲ ਦਾ, ਉਹਨੂੰ ਅੱਗ ਵਿੱਚ ਪਾ ਦਿਓ, ਉਹ ਅੱਗ ਉਹਦੀ ਜੰਗਾਲ ਵੀ ਤਾਰ ਦਿੰਦੀ ਹੈ, ਕੋਈ ਜੂਠ ਹੋਵੇ ਉਹ ਵੀ ਤਾਰ ਦਿੰਦੀ ਹੈ, ਨਾ ਉਤਰੇ ਜਿਹੜੀ ਚੀਜ਼। ਇਸ ਤਰ੍ਹਾਂ ਇਹ ਪਰਮਾਤਮਾ ਦਾ ਭੈ ਜਿਹੜਾ, ਇਹ ਮਨੁੱਖ ਦੇ ਅੰਦਰੋਂ ਇਸ ਤਰ੍ਹਾਂ ਸਾਫ਼ ਕਰ ਦਿੰਦਾ ਹੈ, ਤਿਉ ਹਰ ਕਾ ਭਉ ਦੁਰਮਤ ਮੈਲ ਗਵਾਏ।
ਖੋਟੀ ਮੱਤ ਵੀ ਚਲੀ ਗਈ, ਉਹਦੀ ਮੱਤ ਦੁਤੀਆ ਦੁਰਮਤ ਦੂਰ ਕਰ, ਇਹ ਅੰਦਰੋਂ ਚਲੀ ਜਾਂਦੀ ਹੈ। ਨਾਨਕ ਤੇ ਜਨ ਸੋਹਣੇ ਜੋ ਰਤੇ ਹਰ ਰੰਗ ਲਾਏ। ਉਹੀ ਮਨੁੱਖ ਸੋਹਣੇ ਨੇ ਜਿਹੜੇ ਪਰਮਾਤਮਾ ਦੇ ਪਿਆਰ ਵਿੱਚ ਰੰਗੇ ਗਏ ਨੇ। ਬਿਲਕੁਲ ਗੱਲਾਂ ਨਾਲ ਜੋ ਮਰਜ਼ੀ ਕਰੀ ਜਾਓ, ਆਪਾਂ ਗੱਲਾਂ ਵਾਲੇ ਨਹੀਂ, ਉਹਨੇ ਅੰਦਰੋਂ ਦੇਖਣਾ ਵੀ ਅੰਦਰ ਕੀ ਹੈ। ਅੰਦਰੋਂ ਜਿਨ ਕਾ ਮੋਹ ਟੁੱਟਾ ਤਿਨ ਕਾ ਸ਼ਬਦ ਸੱਚੈ ਸਵਾਰਿਆ। ਹੁਣ ਦੇਖੋ ਸਾਡਾ ਮੋਹ ਕਿੰਨਾ। ਚਲੋ ਮੋਹ ਪਰਿਵਾਰ ਦਾ ਕੁਝ ਹੱਦ ਤੱਕ ਜਾਇਜ਼ ਹੈ ਵੀ ਮਨੁੱਖ ਨੇ ਉਹ ਡਿਊਟੀ ਨਿਭਾਉਣੀ ਹੈ, ਸਾਡੀ ਪਾਲਣਾ ਕਿਸੇ ਨੇ ਕੀਤੀ, ਅਸੀਂ ਵੀ ਕਿਸੇ ਦੀ ਕਰ ਰਹੇ ਹਾਂ, ਉਹ ਹੈ। ਹੋਰ ਹੋਰ ਕਿਤਨੇ ਮੋਹ ਪਾਈ ਬੈਠਾ ਹੈ ਪਸਾਰਾ, ਜਿਹਦਾ ਮਤਲਬ ਵੀ ਨਹੀਂ ਹੈ ਸਾਨੂੰ, ਉਹ ਚੀਜ਼ਾਂ ਉਹ ਨਹੀਂ ਗਿਆ ਅੰਦਰੋਂ, ਤੇ ਫਿਰ ਕਦੇ ਵੀ ਸ਼ਬਦ ਦੀ ਸੋਝੀ ਨਹੀਂ ਆਏਗੀ। ਸਤਿਗੁਰੂ ਜੀ ਕਹਿੰਦੇ ਨੇ ਉਹ ਸੋਹਣੇ ਨੇ ਜਿਹੜੇ ਰੱਤੇ ਹਰ ਰੰਗ ਲਾਏ। ਮਹੱਲਾ ਤੀਜਾ। ਰਾਮ ਕਲੀ ਰਾਮ ਮਨ ਵਸਿਆ ਤਾਂ ਬਣਿਆ ਸਿੰਗਾਰ। ਕਹਿੰਦੇ ਰਾਮ ਕਲੀ ਰਾਗ ਦੁਆਰਾ ਜੇ ਰਾਮ ਮਨ ਵਿੱਚ ਵਸ ਗਿਆ, ਕਿਉਂਕਿ ਇਹ ਰਾਮ ਕਲੀ ਕੀ ਵਾਰ ਹੈ, ਤਿੰਨ ਵਾਰਾਂ ਨੇ ਰਾਮ ਕਲੀ ਰਾਗ ਦੇ ਅੰਦਰ, ਗੁਰੂ ਅਰਜਨ ਦੇਵ ਜੀ ਦੀ, ਗੁਰੂ ਇਹ ਅਮਰਦਾਸ ਜੀ ਦੀ ਅਤੇ ਸਤੇ ਬਲਵੰਡ ਜੀ ਦੀ ਵਾਰ, ਤਿੰਨ ਵਾਰਾਂ ਨੇ ਇਸ ਰਾਗ ਦੇ ਵਿੱਚ। ਉਹਨਾਂ ਵਿੱਚੋਂ ਇਹ ਵਾਰ ਹੈ ਸਤਿਗੁਰੂ ਜੀ ਦੀ ਰਾਮ ਕਲੀ ਤਾਂ ਵਧੀਆ ਹੈ ਇਹ ਰਾਗ ਜੇ ਰਾਮ ਮਨ ਵਿੱਚ ਵਸੇ। ਕੋਈ ਵੀ ਰਾਗ ਸਤਿਗੁਰੂ ਜੀ ਨੇ ਬਾਣੀ ਵਿੱਚ ਰੱਖੇ ਨੇ, ਕੁਝ ਬਾਣੀ ਹੈ ਜਿਹੜੀ ਬਿਨਾਂ ਰਾਗਾਂ ਤੋਂ ਹੈ, ਬਾਕੀ ਜ਼ਿਆਦਾ ਬਾਣੀ ਸਾਡੀ ਰਾਗਾਂ ਵਿੱਚ ਹੀ ਹੈ। ਰਾਮ ਕਲੀ ਦਾ ਤਾਂ ਫਾਇਦਾ ਹੈ ਕਹਿੰਦੇ ਗਾਈ ਹੋਈ ਦਾ, ਜੇ ਰਾਮ ਮਨ ਵਿੱਚ ਵਸ ਜਾਏ ਤਾਂ ਬਣਿਆ ਸਿੰਗਾਰ, ਬਣਿਆ ਨਹੀਂ ਬਣਿਆ ਨੰਨੇ ਨਾਲ ਹੈ, ਤਾਂ ਉਸ ਦਾ ਸਿੰਗਾਰ ਬਣ ਜਾਏਗਾ, ਆਪੇ ਸੋਹਣਾ ਹੋ ਜਾਏਗਾ। ਜਿਹਦੇ ਰਾਮ ਵਸ ਵਿੱਚ ਬਸ ਜਾਏ ਕਾਮ ਆਪੇ ਨਿਕਲ ਜਾਏਗਾ। ਰਾਮ ਅੰਦਰ ਗਿਆ ਕਾਮ ਬਾਹਰ, ਯਾਦ ਵਿੱਚ ਆ ਜਾਣਾ। ਵਸਣ ਤੋਂ ਭਾਵ ਹੈ ਮਨ ਨੇ ਕਦੇ ਭੁੱਲਣਾ ਨਹੀਂ। ਹੁਣ ਆਪਾਂ ਦਿਨ ਭਰ ਚ ਹਿਸਾਬ ਲਾਇਆ ਕਰੋ ਵੀ ਕਿੰਨਾ ਕੁ ਰਾਮ ਯਾਦ ਆਇਆ ਹੈ ਸਾਨੂੰ, ਕਿੰਨੀ ਕੁ ਬਾਣੀ ਵਿੱਚ ਰਹੇ ਹਾਂ, ਕਿੰਨੇ ਕੁ ਆਪਾਂ ਸੰਗਤ ਵਿੱਚ ਰਹੇ ਹਾਂ। ਆਪਾਂ ਤਾਂ ਸੰਗਤ ਵਿੱਚ ਬਾਣੀ ਵਿੱਚ ਰਹਿੰਦੇ ਹੋਏ ਵੀ ਬਾਣੀ ਵਿੱਚ ਨਹੀਂ ਹੁੰਦੇ, ਕਿਤੇ ਹੋਰ ਹੋਰ ਪਾਸੇ, ਕਿਉਂਕਿ ਸਾਰਾ ਦਿਨ ਜਿਹੜੀ ਚੀਜ਼ ਵਿੱਚ ਮਨੁੱਖ ਦਾ ਮਨ ਰਹਿੰਦਾ ਉੱਥੇ ਹੀ ਉਹਦਾ ਇਹ ਪ੍ਰਕਰਨ ਰਹਿੰਦਾ ਹੈ। ਗੁਰ ਕੈ ਸ਼ਬਦ ਕਮਲ ਬਿਗਸਿਆ ਤਾਂ ਸੌਂਪਿਆ ਭਗਤ ਭੰਡਾਰ। ਜੇ ਗੁਰੂ ਦੇ ਸ਼ਬਦ ਰਾਹੀਂ ਸਾਡਾ ਮਨ ਖਿੜ ਜਾਏ, ਮਨ ਬਿਗਸਿਆ, ਗੁਰੂ ਦੇ ਸ਼ਬਦ ਦੁਆਰਾ ਕਮਲ ਹਿਰਦਾ, ਉਸ ਨੂੰ ਪਰਮਾਤਮਾ ਭਗਤੀ ਦੇ ਭੰਡਾਰ ਦਿੰਦਾ ਹੈ, ਥੋੜਾ ਨਹੀਂ ਦਿੰਦਾ। ਭਗਤ ਭੰਡਾਰ ਸੌਂਪਿਆ, ਤਾਂ ਸੌਂਪਿਆ ਭੰਡਾਰ ਇੱਥੇ ਤਾਂ ਇਹ ਹੈ, ਖਜ਼ਾਨਾ ਦਿੰਦਾ ਹੈ ਉਹਨੂੰ, ਫਿਰ ਉਹ ਵੰਡੀ ਜਾਣ, ਕਿਸੇ ਨੂੰ ਦੇ ਦੇਣ, ਕਿਸੇ ਦੇ ਖੁਸ਼ ਹੋ ਜਾਣ ਉਹਨੂੰ ਦੇ ਦਿੰਦੇ ਨੇ। ਜਿਵੇਂ ਕਿਸੇ ਵਿਆਹ ਦੇ ਮੌਕੇ ਤੇ ਤੁਸੀਂ ਦੇਖਦੇ ਹੋ, ਉਹ ਸੰਬੰਧੀ ਕੋਈ ਖੁਸ਼ ਹੋ ਜਾਂਦਾ ਹੈ, ਦੇਖੋ ਕਿਵੇਂ ਨੋਟ ਫੈਂਕਦਾ ਹੈ ਉੱਪਰ, ਖੁਸ਼ ਹੋਇਆ ਉਹ ਨਾ, ਜਿਹੜਾ ਮੰਗਦਾ ਉਹਨੂੰ ਦੇ ਦਿੰਦਾ, ਉਡਾਉਂਦਾ ਨਾ ਬਹੁਤ। ਇਸੇ ਤਰ੍ਹਾਂ ਉਹ ਵੀ ਹੁੰਦੇ ਨੇ ਜਿਨ੍ਹਾਂ ਕੋਲ ਭਗਤ ਭੰਡਾਰ ਹੈ, ਜਿਸ ਤੇ ਟੁੱਟ ਜਾਣ ਉਹਨੂੰ ਦੇ ਦਿੰਦੇ ਨੇ। ਉਹਨਾਂ ਨੂੰ ਕੋਈ ਪੁੱਛਦਾ ਨਹੀਂ ਹੈ ਫਿਰ ਵੀ ਕਿਵੇਂ ਤੁਸੀਂ ਕੀਤੇ ਨੇ, ਪਰਮਾਤਮਾ ਕੋਈ ਨਹੀਂ ਪੁੱਛਦਾ। ਜਿਹਨੂੰ ਦਿੰਦਾ ਹੈ ਪਹਿਲਾਂ ਦਿੰਦਾ ਹੀ ਬੜਾ ਸਵਾਰ ਕੇ ਆ, ਉਹ ਐ ਨਹੀਂ ਦਿੰਦਾ। ਸੋ ਮੇਰੇ ਪਾਤਸ਼ਾਹ ਕਹਿੰਦੇ ਨੇ ਤਾਂ ਗੁਰੂ ਦੇ ਸ਼ਬਦ ਦੁਆਰਾ ਜਿਹੜਾ ਖਿੜਦਾ, ਜਦੋਂ ਅਸੀਂ ਜਪਜੀ ਸਾਹਿਬ ਪੜ੍ਹੀਏ ਤਾਂ ਖਿੜ ਜਾਈਏ, ਹੈ ਨਾ, ਬੜੇ ਔਖੇ ਜਿਹੇ ਔਖੇ ਪੜ੍ਹਦੇ ਆ, ਦੇਖੀਦਾ ਹੈ ਵੀ ਇੰਨਾ ਕੁ ਜਿਹੜੀ ਚੀਜ਼ ਵਿੱਚ ਸਾਡਾ ਮਨ ਖੁਸ਼ ਹੁੰਦਾ ਹੈ ਨਾ ਜੀ ਦੁਨੀਆ ਦੇ ਵਿੱਚ, ਉਸ ਚੀਜ਼ ਵਿੱਚ ਵਰਤਮਾਨ ਵਿੱਚ ਮਨ ਰਹਿੰਦਾ ਹੈ ਤਾਂ ਖੁਸ਼ ਹੁੰਦਾ ਹੈ। ਹੁਣ ਜਪਜੀ ਸਾਹਿਬ ਤਾਂ ਅਸੀਂ ਕਰਦੇ ਹੁੰਦੇ ਆ, ਕੋਈ ਵੀ ਬਾਣੀ ਇੱਕ ਜਪਜੀ ਸਾਹਿਬ ਦਾ ਤਾਂ ਨਾਂ ਹੈ, ਸਿਰਫ ਮੇਰਾ ਆਪਣਾ ਤਜਰਬਾ ਹੈ ਜੋ ਮੈਂ ਤਾਂ ਉਹ ਚੀਜ਼ ਬਿਆਨ ਕਰਿਆ ਕਰਦਾ ਜ਼ਿਆਦਾਤਰ ਵੀ ਜਪਜੀ ਸਾਹਿਬ ਤੋਂ ਬਾਅਦ ਕੀ ਕਰਨਾ ਆਪਾਂ ਉੱਥੇ, ਉਹ ਤਾਂ ਪਹਿਲਾਂ ਹੁੰਦਾ ਹੈ ਪਿਆ ਹੋਇਆ, ਕਿੱਥੇ ਜਾਣਾ ਹੈ ਆਪਾਂ ਨੇ ਜਾਂ ਜਾ ਰਹੇ ਹਾਂ, ਇਹ ਕੋਈ ਮਾਇਨੇ ਨਹੀਂ ਰੱਖਦਾ। ਮਨੁੱਖ ਬੈਠ ਕੇ ਪੜ੍ਹ ਰਿਹਾ ਜਾਂ ਤੁਰਦਾ ਪੜ੍ਹ ਰਿਹਾ ਤਾਂ ਉਹਦੇ ਵਿੱਚ ਸੁਰਤ ਕਿਤਨੀ ਹੈ, ਉੱਥੇ ਹਾਜ਼ਰ ਕਿਤਨਾ ਹੈ, ਉੱਥੇ ਵਰਤਮਾਨ ਕਿਤਨਾ ਹੈ। ਵਰਤਮਾਨ ਵਿੱਚ ਵਰਤਦਾ ਹੋਵਣ ਹਾਰ ਸੋਈ ਪਰਵਾਣਾ। ਇਹ ਵਰਤਮਾਨ ਵਿੱਚ ਰਹਿੰਦਾ ਹੈ ਜਦੋਂ ਮਨੁੱਖ, ਉਦੋਂ ਹੋਵੇਗਾ ਗੁਰੂ ਕੇ ਸ਼ਬਦ ਦੇ ਵਿੱਚ ਫਿਰ ਰਸ ਬਣੇਗਾ। ਜਿਹੜੀ ਚੀਜ਼ ਵਿੱਚ ਇਹ ਰਹਿੰਦਾ ਨਹੀਂ ਨਾ, ਵਰਤਮਾਨ ਵਿੱਚ ਨਹੀਂ ਹੁੰਦਾ, ਭੂਤ ਜਾਂ ਭਵਿੱਖ ਵਿੱਚ ਰਹਿੰਦਾ ਹੈ, ਉਹ ਮਨੁੱਖ ਫਿਰ ਸ਼ਬਦ ਦੀ ਸੋਝੀ ਨਹੀਂ ਆਉਂਦੀ, ਪੜ੍ਹਦੇ ਵਕਤ ਹੋਰ ਕਿਤੇ ਹੁੰਦਾ ਹੈ। ਸੋ ਗੁਰੂ ਦੇ ਸ਼ਬਦ ਦੀ ਜਿਹੜੀ ਗੱਲ ਹੈ ਸਾਧ ਸੰਗਤ ਜੀ ਸਭ ਤੋਂ ਵੱਡੀ ਹੈ। ਸਾਰਾ ਕੁਝ ਸ਼ਬਦ ਦੁਆਰਾ ਸਮਝ ਆਉਣਾ ਹੈ, ਸ਼ਬਦ ਤੋਂ ਬਿਨਾਂ ਹੈ ਨਹੀਂ। ਬਿਨ ਸ਼ਬਦੈ ਜਗ ਬਉਰਾਨੰ, ਪਗਲਾ ਹੈ, ਦੁਖੀ ਰਹੇਗਾ ਜੋ ਮਰਜ਼ੀ ਹੋਈ ਜਾਏ ਇਹਦੇ ਕੋਲ। ਮੇਰੇ ਪਾਤਸ਼ਾਹ ਕਹਿੰਦੇ ਨੇ ਕਮਲ ਬਿਗਸਿਆ, ਅੰਦਰੋਂ ਖਿੜ ਗਿਆ, ਅੰਦਰੋਂ ਖਿੜ ਜਾਂਦਾ। ਜਿਹੜੇ ਪੜ੍ਹੇ ਨਾ ਸ਼ਬਦ, ਹੁਕਮਨਾਮਾ ਪੜ੍ਹਿਆ ਆਪਾਂ ਨੇ ਹੁਣ, ਆ ਰੋਮ ਰੋਮ ਖਿੜ ਜਾਂਦੇ। ਫਿਰ ਤਾਂ ਸੌਂਪਿਆ ਭਗਤ ਭੰਡਾਰ, ਭਗਤੀ ਦੇ ਭੰਡਾਰ ਉਹਨੂੰ ਦੇ ਦਿੰਦਾ।
ਫਿਰ ਕੀ ਹੁੰਦਾ ਹੈ? ਭਰਮ ਗਿਆ ਤਾਂ ਜਾਗਿਆ ਚੁੱਕਾ ਅਗਿਆਨ ਅੰਧਾਰ। ਉਹ ਸ਼ਬਦ ਅੰਦਰ ਆਇਆ, ਭੰਡਾਰ ਆਇਆ, ਭਗਤੀ ਆਈ, ਤੇ ਭਰਮ ਤਾਂ ਗਿਆ ਸਮੁੰਦਰੋਂ ਪਾਰ, ਫਿਰ ਕਿੱਥੇ ਰਹਿਣਾ? ਜਾਗਿਆ, ਭਰਮ ਜਾਗਣ ਨਹੀਂ ਦਿੰਦਾ, ਜਾਗਿਆ ਅੰਦਰੋਂ, ਮਨ ਜਾਗਿਆ, ਚੁੱਕਾ ਅਗਿਆਨ ਅੰਧਾਰ। ਅਗਿਆਨਤਾ ਵੀ ਇਹ ਮੇਰਾ ਹੈ, ਘਰ ਮੇਰਾ ਹੈ, ਪਿੰਡ ਮੇਰਾ ਹੈ, ਫਲਾਣੀ ਚੀਜ਼ ਮੇਰੀ ਹੈ, ਉਹ ਸਭ ਚਲਾ ਜਾਂਦਾ ਹੈ। ਉੱਥੇ ਤਾਂ ਸਰੀਰ ਵੀ ਮੇਰਾ ਨਹੀਂ ਹੈ ਫਿਰ, ਹੋਰ ਤਾਂ ਵੱਡੀ ਗੱਲ ਕੀ, ਸਰੀਰ ਵੀ ਮੇਰਾ ਨਹੀਂ ਹੁੰਦਾ। ਇਹ ਅਗਿਆਨਤਾ ਚਲੀ ਜਾਂਦੀ ਹੈ। ਤਿਸ ਨੂੰ ਰੂਪ ਅਤ ਅਗਲਾ ਜਿਸ ਹਰ ਨਾਲ ਪਿਆਰ, ਉਸ ਨੂੰ ਹਰੀ ਨਾਲ ਪਿਆਰ ਵਜਦਾ, ਉਹਦਾ ਸੁੰਦਰ ਸਰੂਪ ਅਗਲਾ ਬਹੁਤਾ ਰੋਜ਼ ਵੱਧਦਾ ਜਾਂਦਾ ਹੈ। ਨਿਯਮ ਹੈ ਸਰੀਰ ਦਾ, ਇਹ ਜਿਉਂ-ਜਿਉਂ ਇਹਦਾ ਸਮਾਂ ਆਉਂਦਾ ਹੈ, ਇਹ ਹਾਰਦਾ ਵੀ ਜਾਂਦਾ ਹੈ, ਰੂਪ ਵੀ ਖਤਮ ਹੁੰਦਾ ਜਾਂਦਾ ਹੈ। ਉੱਥੇ ਗੁਰਮੁਖ ਬੁੱਢੇ ਕਦੇ ਨਾਹੀ, ਜਿਨ ਅੰਤਰ ਸੁਰਤ ਗਿਆਨ ਵਿਚਾਰ। ਉਹਨਾਂ ਅੰਤਰ ਵਿਵੇਕ ਵਿਚਾਰ ਹੈ, ਸਤਿਗੁਰੂ ਜੀ ਕਹਿੰਦੇ ਨੇ ਵਾਰਾਂ ਤੇ ਵਧੀਕ ਅੰਦਰੋਂ ਇਹ ਅਵਸਥਾ ਬਣਦੀ ਹੈ। ਖੁਰਾਕ ਬੇਸ ਦੋ ਚੀਜ਼ਾਂ ਦਾ ਸਰੀਰ ਹੈ ਸਾਡਾ, ਇੱਕ ਮਿੱਟੀ ਹੈ ਦਿਖ ਰਹੀ ਹੈ, ਇਸ ਮਿੱਟੀ ਨੂੰ ਨੂਰ ਨਾਲ ਗੁੰਨਿਆ ਪਰਮੇਸ਼ਰ ਨੇ, ਜੋਤ ਨਾਲ ਗੁੰਨਿਆ, ਨਾਮ ਨਾਲ ਗੁੰਨਿਆ। ਉਸ ਜੋਤ ਦੀ ਖੁਰਾਕ ਤਾਂ ਅਸੀਂ ਦੇ ਨਹੀਂ ਰਹੇ, ਸਰੀਰ ਦੀ ਖੁਰਾਕ ਸਾਰੀ ਦੇ ਰਹੇ, ਕਿੱਥੇ ਚਲੇਗਾ ਉਸ ਨੂਰ ਨੂੰ? ਕਿੱਥੇ ਰੂਪ ਚੜੇਗਾ? ਸਤਿਗੁਰੂ ਜੀ ਕਹਿੰਦੇ ਨੇ ਅਗਲਾ ਬਹੁਤਾ, ਕਿਸੈ ਅਗਲਾ ਕਿਸੈ ਥੋੜਾ ਸੋ ਤਨਖਾਹੀਆ। ਕਹਿੰਦੇ ਉਸ ਨੂੰ ਰੂਪ ਅਗਲਾ ਚੜੀ ਜਾਏਗਾ ਰੋਜ਼, ਕਿਉਂਕਿ ਉਹਦਾ ਪਿਆਰ ਉਸ ਨਾਲ ਹੈ, ਜੋਤ ਨਾਲ ਹੈ, ਅੰਦਰ ਬੈਠਾ ਹੋਇਆ ਜਿਹੜਾ। ਸਾਡਾ ਪਿਆਰ ਸਰੀਰ ਨਾਲ ਹੈ, ਸਰੀਰਾਂ ਨਾਲ ਹੈ। ਉਹ ਹੋਰਾਂ ਨਾਲ ਵੀ ਪਿਆਰ ਕਰਦਾ ਤਾਂ ਵੀ ਜੋਤ ਨਾਲ ਪਿਆਰ ਕਰਦਾ, ਰੂਹ ਨਾਲ ਪਿਆਰ ਕਰਦਾ। ਉਹ ਰੂਹਾਨੀਅਤ ਵਿੱਚ ਰਹਿੰਦਾ ਨਾ, ਉਹ ਉਹ ਰੂਹਾਨੀਅਤ। ਸਤਿਗੁਰੂ ਜੀ ਨੂੰ ਆਪਾਂ ਰੋਜ਼ ਕਹਿੰਦੇ ਆ ਰੂਹਾਨੀਅਤ ਦੇ ਭੰਡਾਰ। ਗੁਰੂ ਕੀ ਹੈ? ਸ਼ਬਦ, ਸ਼ਬਦ ਰੂਹਾਨੀਅਤ ਹੈ। ਉਸ ਸ਼ਬਦ ਵਿੱਚ ਰਹਿੰਦਾ, ਉਹ ਸਾਰਾ ਦਿਨ ਸ਼ਬਦ ਵਿੱਚ ਰਹੇਗਾ। ਸਾਧ ਸੰਗਤ ਉਹਨੂੰ ਪਤਾ ਹੈ ਗੁਰੂ ਵਿੱਚ ਰਹੇ ਨਾ, ਗੁਰੂ ਮੇਰੇ ਸੰਗ ਸਦਾ ਹੈ ਨਾਲੇ ਤਰੈ। ਉਸ ਨੂੰ ਚੜ੍ਹਦਾ ਹੈ, ਉਹ ਪਿਆਰ ਬਣਦਾ ਹੈ। ਸਦਾ ਰਵੈ ਫਿਰ ਆਪਣਾ ਸੋਭਾਵੰਤੀ ਨਾਰ। ਉਹ ਹਮੇਸ਼ਾ ਹੀ ਆਪਣੇ ਪਤੀ ਨੂੰ ਮਾਣਦਾ ਰਹਿੰਦਾ ਹੈ, ਭਾਵ ਪਰਮਾਤਮਾ। ਉਹ ਜੀਵ ਇਸਤਰੀ ਕਹਿੰਦੇ ਉਹ ਫਿਰ ਸੋਭਾਵੰਤੀ ਨਾਰ, ਉਹਦੀ ਸੋਭਾ ਕਿਤਨੀ ਕੁ ਹੁੰਦੀ ਹੈ, ਅੱਜ ਤੱਕ ਹੋ ਰਹੀ ਹੈ ਸੋਭਾ। ਤਿਨ ਕੀ ਸੋਭਾ ਜੁਗ ਜੁਗ ਹੋਈ, ਕੋਇ ਨ ਮੇਟਣ ਹਾਰਾ। ਅਸੀਂ ਇੰਨੀ ਕੁ ਸੋਭਾ ਪਿੱਛੇ ਜੀਵਨ ਗਵਾ ਰਹੇ ਹਾਂ। ਜਿਹੇ ਸੋਭਾ ਕੋ ਕਰੈ ਭਲੀ ਕਰਨੀ, ਵੀ ਲੋਕ ਮੈਨੂੰ ਵਧੀਆ ਕਹਿਣਗੇ, ਕਹਿਣਗੇ ਤੈਨੂੰ ਲੋਕ, ਖੰਡ ਬ੍ਰਹਮੰਡ ਕਹਿਣਗੇ ਤੈਨੂੰ ਲੋਕ।
ਜੇ ਇਹ ਚੀਜ਼ ਬਣ ਜਾਏ ਤਾਂ ਫਿਰ ਇਹ ਅਵਸਥਾ ਸ਼ੋਭਾਵੰਤੀ ਨਾਰ, ਪਰ ਮਨਮੁਖ ਸਿੰਗਾਰ ਨਾ ਜਾਣਨੀ ਜਾਸਨ ਜਨਮ ਸਭ ਹਾਰ। ਮਨ ਦੇ ਪਿੱਛੇ ਤੁਰਨ ਵਾਲੇ ਸਿੰਗਾਰ ਨੂੰ ਨਹੀਂ ਜਾਣਦੇ ਇਸ ਵੀ ਇਹ ਕਿਹੜਾ ਬਿਊਟੀ ਪਾਰਲਰ ਹੈ ਜਿੱਥੇ ਇਹ ਰੂਪ ਲੱਗਦਾ ਹੈ, ਉਸ ਨੂੰ ਨਹੀਂ ਜਾਣਦੇ। ਆ ਦੇਖੀਦਾ ਨਾ ਤੁਹਾਨੂੰ, ਤੁਸੀਂ ਵਿਆਹ ਵਿੱਚ ਕਿਵੇਂ ਲੇਟ ਕਰ ਦਿੰਦੇ ਨੇ ਉਹ ਸ਼ਿੰਗਾਰ ਕਰਾਉਣ ਗਏ ਹੋਏ। ਸੋ ਪਾਤਸ਼ਾਹ ਕਹਿੰਦੇ ਨੇ ਕੁਦਰਤੀ ਸ਼ਿੰਗਾਰ ਬਣੇਗਾ, ਤੈਨੂੰ ਕਰਨਾ ਨਹੀਂ ਪਏਗਾ। ਇਤਨਾ ਮਨਮੁਖ ਸ਼ਿੰਗਾਰ ਨਾ ਜਾਣਨੀ ਜਾਸਣ ਜਨਮ ਸਭ ਹਾਰ, ਇੱਥੇ ਹਾਰ ਕੇ ਜਾਣਗੇ ਸਭ। ਬਿਨ ਹਰ ਭਗਤੀ ਸ਼ਿੰਗਾਰ ਕਰੈ ਨਿਤ ਜੰਮੈ ਹੋਏ ਖੁਆਰ। ਭਗਤੀ ਤਾਂ ਹੈ ਨਹੀਂ, ਸ਼ਿੰਗਾਰ ਕਰ ਲਿਆ ਆਪਾਂ ਧਾਰਮਿਕ, ਮਾਫ ਕਰਨਾ ਇਹ ਚਾਹੇ ਸਾਡਾ ਸਿੱਖੀ ਦਾ ਵੀ ਹੈ, ਭਗਤੀ ਤਾਂ ਹੈ ਨਹੀਂ, ਸ਼ਿੰਗਾਰ ਕਰ ਲਿਆ। ਕਾਮਣ ਤੋ ਸ਼ਿੰਗਾਰ ਕਰ ਪਹਿਲਾਂ ਕੰਤ ਮਨਾਏ। ਸਤਿਗੁਰੂ ਜੀ ਤਾਂ ਇਹ ਕਹਿੰਦੇ ਨੇ ਸ਼ਿੰਗਾਰ ਤਾਂ ਬਣੇਗਾ ਨਾ ਤੇਰਾ, ਜੇ ਸ਼ਿੰਗਾਰ ਜਿਹਦੇ ਲਈ ਕਰਦੀ ਹੈ ਉਹ ਖੁਸ਼ ਨਹੀਂ ਤੇਰੇ ਤੇ ਹੈ, ਫਿਰ ਕੀ ਫਾਇਦਾ ਸ਼ਿੰਗਾਰ ਦਾ। ਇੱਕ ਇਸਤਰੀ ਆਪਣੇ ਪਤੀ ਨੂੰ ਰਿਝਾਉਣ ਵਾਸਤੇ ਕਰਦੀ ਹੈ ਸ਼ਿੰਗਾਰ, ਕੱਪੜੇ, ਗਹਿਣੇ, ਲੀੜੇ, ਪਰ ਕੋਈ ਵਿਰਲੀ ਹੀ ਇਸਤਰੀ ਹੁੰਦੀ ਹੈ ਜਿਹੜੀ ਇਸ ਤਰ੍ਹਾਂ ਕਰਦੀ ਹੈ, ਨਹੀਂ ਸੰਸਾਰ ਨੂੰ ਦਿਖਾਉਣ ਲਈ ਕਰਦਾ ਹੈ ਮਨੁੱਖ। ਇਹ ਇਸੇ ਤਰ੍ਹਾਂ ਧਾਰਮਿਕ ਹੈ ਸਾਡਾ, ਧਾਰਮਿਕ ਸ਼ਿੰਗਾਰ ਤਾਂ ਤੇਰਾ ਆਪੇ ਹੀ ਬਣ ਜਾਏਗਾ ਨਾ, ਜਰਾ ਕਿ ਭਗਤੀ ਤਾਂ ਕਰ। ਬਿਨ ਹਰ ਭਗਤੀ ਸ਼ਿੰਗਾਰ ਕਰੈ ਨਿਤ ਜੰਮੈ ਹੋਏ ਖੁਆਰ। ਰੋਜ਼ ਜੰਮਣਗੇ, ਰੋਜ਼ ਮਰਨਗੇ, ਖੁਆਰ ਹੋਣਗੇ। ਆਤਮਿਕ ਮੌਤ ਅਕਾਰਨ ਦੁਖੀ, ਗੱਲ ਵੀ ਕੋਈ ਨਹੀਂ, ਦੁੱਖ ਰਹੇਗਾ, ਲਾਜ ਵੀ ਰਹੇਗਾ। ਸਤਿਗੁਰੂ ਜੀ ਕਹਿੰਦੇ ਨੇ ਇਹ ਅਵਸਥਾ ਹੈ ਬਣਦੀ, ਸ਼ਿੰਗਾਰ ਤੇਰਾ ਆਪ ਸ਼ਿੰਗਾਰੇਗਾ ਉਹ। ਜਿਹੜੀ ਇਸਤਰੀ ਆਪਣੇ ਪਤੀ ਨੂੰ ਚੰਗੀ ਲੱਗਦੀ ਹੈ ਨਾ, ਉਹਨੂੰ ਆਪ ਕਹਿੰਦਾ ਤੂੰ ਆਹ ਕਿਉਂ ਪਾ ਰਹੀ ਹੈ, ਉਹ ਪਾ, ਉਹ ਤਾਂ ਹੈ ਵਧੀਆ। ਇਸੇ ਤਰ੍ਹਾਂ ਸਾਡਾ ਗੁਰੂ ਹੈ, ਪਰਮੇਸ਼ਰ ਹੈ, ਉਹ ਫਿਰ ਆਪ ਸ਼ਿੰਗਾਰ ਦਿੰਦਾ ਹੈ। ਉਹ ਤਾਂ ਫਿਰ ਰੋਜ਼ ਆਤਮਿਕ ਮੌਤ ਮਰਦੇ ਨੇ, ਸੰਸਾਰੈ ਵਿੱਚ ਸੋਭ ਨਾ ਪਾ ਲਈ ਨੀ, ਅੱਗੇ ਜੇ ਕਰੈ ਸੋ ਜਾਣੈ ਕਰਤਾਰ। ਸਤਿਗੁਰੂ ਜੀ ਨੇ ਗੱਲ ਇਹ ਅੱਗੇ ਕਰ ਦਿੱਤੀ, ਕਹਿੰਦੇ ਭਾਈ ਇੱਥੇ ਤਾਂ ਕੋਈ ਸ਼ੋਭਾ ਨਹੀਂ ਮਿਲਣੀ, ਉੱਥੇ ਤਾਂ ਆਪਣੇ ਹੀ ਜਣੇ ਹੋਏ ਉਹਨੂੰ ਤਾਂ ਉਲਟਾ ਕਰਨਗੇ, ਹੋਰ ਤਾਂ ਕੀ। ਤੇ ਕਹਿੰਦੇ ਫਿਰ ਇੱਥੇ ਸ਼ੋਭਾ ਨਹੀਂ ਕੋਈ, ਅੱਗੇ ਜੋ ਪਰਮਾਤਮਾ ਕਰੇਗਾ ਕਹਿੰਦੇ ਉਹੀ ਜਾਣੇ ਪਰਮਾਤਮਾ, ਉਹ ਕਿਹੜੀ ਸਜ਼ਾ ਦੇਣੀ ਹੈ। ਸਤਿਗੁਰੂ ਜੀ ਕਹਿੰਦੇ ਮੈਂ ਨਹੀਂ ਦੱਸ ਸਕਦਾ। ਨਾਨਕ ਸੱਚਾ ਏਕ ਹੈ, ਦੂਹ ਵਿੱਚ ਹੈ ਸੰਸਾਰ। ਭਾਈ ਪਰਮਾਤਮਾ ਇੱਕੋ ਹੀ ਹੈ, ਸੱਚਾ ਨਾਮ। ਇਹ ਸੰਸਾਰ ਦੁਚਿੱਤੀ ਵਿੱਚ ਹੈ, ਦੁਬਿਧਾ ਵਿੱਚ ਹੈ ਸਾਰਾ, ਦੂਹ ਵਿੱਚ, ਇੱਕ ਵਿੱਚ ਨਹੀਂ ਹੈ, ਦੁਬਿਧਾ ਵਿੱਚ ਰਹਿੰਦਾ ਹੈ। ਕਹਿੰਦੇ ਸਾਰਾ ਚੰਗਾ ਮੰਦਾ ਆਪ ਲਾਇਨ, ਸੋ ਕਰਨ ਜੇ ਆਪ ਕਰਾਏ ਕਰਤਾਰ। ਬ੍ਰਹਮ ਗਿਆਨ ਦਾ ਸਰੇ।
ਉਹਨੇ ਖੇਲ ਨੂੰ ਪੂਰਨ ਵਾਸਤੇ ਚੰਗੇ ਮੰਦੇ ਕਰਮ ਬਣਾ ਦਿੱਤੇ ਨੇ, ਆਪ ਲਾਏ ਹੋਏ ਨੇ। ਕਹਿੰਦੇ ਉਹ ਕਰਾਂਦਾ ਹੈ ਸਾਰਿਆਂ ਤੋਂ। ਮਹੱਲਾ ਤੀਜਾ। ਬਿਨ ਸਤਿਗੁਰ ਸੇਵੇ ਸਾਂਤ ਨ ਆਵੀ, ਦੂਜੀ ਨਾਹੀ ਜਾਏ। ਭਾਈ ਜੇ ਗੁਰੂ ਦੀ ਸੇਵਾ ਕਰੋਗੇ ਤਾਂ ਸ਼ਾਂਤ ਅੰਦਰ ਆਣੀ, ਟਿਕਾਓ ਅੰਦਰ ਆਣਾ, ਵਰਨਾ ਦੇਖੋ ਕਿਵੇਂ ਭੱਜਦਾ ਫਿਰਦਾ ਹੈ ਮਨੁੱਖ। ਤੇ ਗੁਰਮੁਖਾਂ ਨਾਲ ਬੈਠ ਕੇ ਦੇਖਿਓ ਕੈਸੇ ਸ਼ਾਂਤ ਹੁੰਦੇ। ਉਹ ਕੁਝ ਨਹੀਂ ਕਰਨਾ ਨਹੀਂ ਉਹਨੇ, ਜੇ ਕਰਨਾ ਵੀ ਬਾਹਰੋਂ ਪੈ ਗਿਆ, ਬਾਹਰੋਂ ਹੀ ਬਾਹਰੋਂ ਕਰਦੇ ਨੇ, ਅੰਦਰੋਂ ਨਹੀਂ ਕਰਦੇ। ਉਹ ਅਲੱਗ-ਅਲੱਗ ਕਰ ਲੈਂਦੇ ਨੇ ਆਪਣਾ ਕਰਮ। ਜੇ ਕਰਨਾ ਵੀ ਪੈ ਜਾਏ ਤੇ ਬਾਹਰੋਂ ਹੀ ਕਰਦੇ ਨੇ। ਕੋਈ ਵੀ ਚੀਜ਼ ਕਰਨੀ ਕਿਸੇ ਨੂੰ ਪੈ ਜਾਏ ਤਾਂ ਹੀ ਉਹਨਾਂ ਨੂੰ ਲੇਪ ਨਹੀਂ ਲੱਗਦਾ। ਕਹਿੰਦੇ ਇਹ ਅਵਸਥਾ ਬਣਦੀ ਹੈ, ਬਿਨ ਸਤਿਗੁਰ ਸੇਵੇ ਸਾਂਤ ਨਾ ਆਵਈ। ਤੇ ਸਾਂਤ ਤੋਂ ਬਿਨਾਂ ਜੋ ਮਰਜ਼ੀ ਕਰਮ ਕਰ ਰਿਹਾ ਤੂੰ ਥਾਂ ਨਹੀਂ ਪੈਂਦਾ। ਸ਼ਾਂਤੀ ਵਿੱਚ ਕਾਰ ਕਮਾਵਣੀ ਸਾ ਖਸਮ ਪਾਵੈ ਥਾਏ। ਬਿਨ ਸਤਿਗੁਰ ਸੇਵੇ, ਗੁਰੂ ਦੇ ਅਨੁਸਾਰ ਹੀ ਹੋਇਆ, ਜੋ ਗੁਰੂ ਕਹਿੰਦਾ ਉਹ ਕਰਨਾ, ਆਪਾਂ ਨੇ ਹੋਰ ਕਰਨਾ ਹੀ ਨਹੀਂ, ਭਾਵੇਂ ਸੰਸਾਰ ਕਿੰਨਾ ਹੀ ਵਧੀਆ ਕਹੀ ਜਾਏ। ਦੂਜੀ ਨਾਹੀ ਜਾਏ, ਇਸ ਗੁਰੂ ਨੂੰ ਸੇਵਣ ਤੋਂ ਬਿਨਾਂ ਕੋਈ ਜਗ੍ਹਾ ਨਹੀਂ ਹੈ, ਹੋਰ ਦੂਜੀ ਜਗ੍ਹਾ ਜਾਏ ਜਗ੍ਹਾ ਹੀ ਨਹੀਂ ਹੈ, ਕੋਈ ਜਗ੍ਹਾ ਨਹੀਂ। ਜੇ ਬਹੁ ਤੇਰਾ ਲੋਚੀਐ ਵਿਣ ਕਰਮਾ ਪਾਇਆ ਨਾ ਜਾਏ। ਜੇ ਮਨੁੱਖ ਇਹ ਲੋਚੇ ਵੀ ਮੈਂ ਇਹ ਸੇਵਾ ਕਰਨਾ, ਇਸ ਤਰ੍ਹਾਂ ਬਣ ਜਾ, ਨਾਮ ਜਪਣਾ, ਨਹੀਂ ਹੋਏਗਾ। ਹਾਂ, ਕਿਉਂ? ਕਿਉਂਕਿ ਅੰਤਰ ਲੋਭ ਵਿਕਾਰ ਹੈ, ਦੂਜੇ ਭਾਏ ਖੁਆਏ। ਅੰਦਰ ਤਾਂ ਲੋਭ ਵਾਲਾ ਵਿਕਾਰ ਚੱਲ ਰਿਹਾ, ਜਿਹਨੂੰ ਪਹਿਲਾਂ ਹੀ ਕਿਹਾ ਸੀ ਕਿ ਉਹ ਅਵਸਥਾ ਬਣੇ ਭੈ ਭੈ ਤਨ ਖੀਣ ਹੋਏ, ਲੋਭ ਰਤ ਵਿੱਚੋਂ ਜਾਏ। ਜਦ ਤੱਕ ਲੋਭ ਰਤ ਹੈ ਉਦੋਂ ਤੱਕ ਨਹੀਂ। ਅੰਤਰ ਲੋਭ ਵਿਕਾਰ ਹੈ, ਲੋਭ ਵਿਕਾਰ ਜਿਨਾ ਮਨ ਲਾਗਾ, ਤਿਨ ਵਿਸਰਿਆ ਪੁਰਖ ਚੰਗੇਰਾ। ਉਹ ਚੰਗਾ ਪੁਰਖ ਉਹਨਾਂ ਨੂੰ ਭੁੱਲਿਆ ਰਹੇਗਾ, ਹੋਰ ਜੋ ਮਰਜ਼ੀ ਹੋ ਜਾਏ। ਕਿੱਥੇ ਉਹਦੀ ਯਾਦ ਬਣੀ ਰਹਿੰਦੀ ਹੈ, ਜੋ ਮਰਜ਼ੀ ਕਰੀ, ਕੁਝ ਨਾ ਕਰੋ, ਉਹਨੂੰ ਯਾਦ ਕਰਾਉਣ ਵਾਸਤੇ ਉਹ ਆਪੇ ਆ ਜਾਂਦਾ ਕੋਈ ਸਰੀਰ ਧਾਰ ਕੇ। ਮੈਂ ਦੇਖਿਆ ਜਿੱਥੇ ਭੁੱਲਣ ਦਾ ਖਤਰਾ ਹੁੰਦਾ ਉੱਥੇ ਯਾਦ ਕਰਾਉਣ ਵਾਸਤੇ ਆਪ ਆ ਜਾਂਦਾ। ਮਾੜੀ ਮੋਟੀ ਜਿਹੜੀ ਕਮੀ ਪੇਸ਼ੀ ਵੀ ਚੱਲ ਨੱਬੇ ਕੁ ਪਰਸੈਂਟ ਰਹਿ ਗਈ ਚਾਰਜਿੰਗ, ਦਸ ਪਰਸੈਂਟ ਉਹ ਪੂਰੀ ਕਰ ਦਿੰਦਾ, ਸੌ ਪਰਸੈਂਟ ਰੱਖਦਾ ਹਮੇਸ਼ਾ ਹੀ। ਉਹਦੇ ਅੰਦਰਲੇ ਮੋਬਾਈਲ ਦੀ ਚਾਰਜਿੰਗ ਪੂਰੀ ਰੱਖਦਾ ਹੈ, ਉਹ ਕਦੇ ਬੈਟਰੀ ਡਾਊਨ ਹੋਣ ਹੀ ਨਹੀਂ ਦਿੰਦਾ, ਕਾਰਨ ਬਣਾਉਂਦਾ ਹੈ। ਮੈਂ ਦੇਖਿਆ ਜਿੱਥੇ ਵੀ ਭੁੱਲਣ ਦਾ ਡਰ ਹੁੰਦਾ ਉੱਥੇ ਆਪ ਖੜ ਜਾਂਦਾ ਹੈ, ਖੜਦਾ ਹੈ। ਜੇ ਜੋਗਾ ਸਿੰਘ ਭੁੱਲਣ ਦਾ ਡਰ ਸੀ, ਆਪ ਖੜ ਗਿਆ ਸੋਟਾ ਲੈ ਕੇ ਉੱਥੇ। ਸੋ ਪਾਤਸ਼ਾਹ ਕਹਿੰਦੇ ਨੇ ਇਹ ਅਵਸਥਾ ਬਣਾਉਂਦਾ ਹੈ।
ਇਹ ਅੰਤਰ ਲੋਭ ਵਿਕਾਰ ਹੈ ਦੂਜੇ ਭਾਏ ਖੁਆਏ, ਉਹ ਦੂਜੇ ਭਾਅ ਵਿੱਚ ਲਾ ਰੱਖੇਗਾ ਉਹਨੂੰ। ਵੀ ਯਾਰ ਖਸਮ ਛੋੜ ਦੂਜੇ ਲੱਗੇ ਡੁੱਬੇ ਸੇ ਵਣਜਾਰਿਆ, ਡੁੱਬਣ ਦਾ ਕੰਮ ਉਹਨੂੰ ਸੌਂਪ ਦੇਗਾ ਕੋਈ ਨਾ ਕੋਈ ਚਿੰਤਾ ਦਾ, ਸੰਸਾਰ ਦਾ, ਧੰਦੇ ਦਾ, ਹੋਰ ਚੀਜ਼ ਦਾ। ਇਹ ਅਵਸਥਾ ਬਣਾਈ ਰੱਖੇਗਾ। ਤੇ ਨਾ ਜੰਮਣ ਮਰਨ ਨਾ ਚੁੱਕਈ ਹਉਮੈ ਵਿੱਚ ਦੁੱਖ ਪਾਏ। ਹਉਮੈ ਵਾਲਾ ਕੰਮ ਦੇ ਦੇਗਾ, ਦੂਜੇ ਪਾਸੇ ਨਾਮ ਵਾਲਾ ਕੰਮ ਦਿੰਦਾ ਹੈ। ਇਹ ਅੰਤਰ ਪਾ ਦਿੰਦਾ ਉਹ, ਉਹਨਾਂ ਦੀ ਆਤਮਿਕ ਮੌਤ ਕਦੇ ਖਤਮ ਨਹੀਂ ਹੁੰਦੀ। ਫਿਰ ਜਿਨੀ ਸਤਿਗੁਰ ਸਿਉ ਚਿੱਤ ਲਾਇਆ ਸੋ ਖਾਲੀ ਕੋਏ ਨਾਹੀ। ਜਿਨ੍ਹਾਂ ਨੇ ਸਤਿਗੁਰ ਨਾਲ ਚਿੱਤ ਲਾਇਆ ਹੈ, ਸ਼ਬਦ ਨਾਲ ਚਿੱਤ ਲਾਇਆ ਹੈ, ਸਤਿਗੁਰ ਸਾਡਾ ਸ਼ਬਦ ਹੈ, ਚਿੱਤ ਲਾਇਆ ਹੈ ਜਿਨ੍ਹਾਂ ਨੇ, ਜਿਨ੍ਹਾਂ ਨੇ ਵੀ ਚਿੱਤ ਲਾਇਆ ਹੈ, ਚਿੱਤ ਸਿਮਰੋ ਚਰਨਾਰ ਬਿੰਦ। ਪਾਤਸ਼ਾਹ ਕਹਿੰਦੇ ਨੇ ਉਹ ਮਨੁੱਖ ਖਾਲੀ ਕੋਏ ਨਾਹੀ। ਉਹ ਨਾਮ ਤੋਂ ਖਾਲੀ ਨਹੀਂ, ਗਿਆਨ ਤੋਂ ਖਾਲੀ ਨਹੀਂ, ਧਿਆਨ ਤੋਂ ਖਾਲੀ ਨਹੀਂ, ਧਨ ਤੋਂ ਖਾਲੀ ਨਹੀਂ, ਕਿਸੇ ਚੀਜ਼ ਤੋਂ ਉਹ ਖਾਲੀ ਨਹੀਂ ਹੁੰਦੇ, ਭਰੇ ਹੀ ਹੁੰਦੇ ਨੇ। ਅੰਮ੍ਰਿਤ ਭਰੇ ਭਰਪੂਰ ਹੈ ਨਕਾ ਨਕ, ਬਿਲਕੁਲ ਭਰੇ ਹੁੰਦੇ ਨੇ। ਤਿਨ ਜਮ ਕੀ ਤਲਬ ਨਾ ਹੋਵਈ ਨਾ ਓਏ ਦੁੱਖ ਸਹਾਇ। ਉਹਨਾਂ ਨੂੰ ਜਮ ਆਵਾਜ਼ ਨਹੀਂ ਮਾਰ ਸਕਦਾ। ਤਲਬ ਹੁੰਦਾ, ਤਲਬਾ ਪੋਸਨ ਆਕੀਆਂ ਬਾਕੀ ਜਿਨ੍ਹਾਂ ਰਹੀ। ਜਮ ਦੀ ਇਹ ਤਾਕਤ ਨਹੀਂ ਉਹਨਾਂ ਨੂੰ ਕਹਦੇ ਵੀ ਚੱਲ ਭਾਈ, ਇਹ ਵੀ ਨਹੀਂ ਕਹਿੰਦੇ। ਹੱਥ ਜੋੜ, ਜਮ ਰਾਓ ਮਿਲੈ ਦੇ ਭੇਟ। ਵੱਡੇ ਵੱਡੇ ਅਫਸਰਾਂ ਨੂੰ ਤੁਸੀਂ ਦੇਖਦੇ ਹੋ ਫੁੱਲਾਂ ਦੀ ਗੁਥਲੀ ਜੀ ਲੈ ਕੇ ਮਿਲਦੇ ਨੇ। ਉਹ ਕਹਿੰਦੇ ਜਮਰਾਜ ਉਹਨਾਂ ਨੂੰ ਆਵਾਜ਼ ਨਹੀਂ ਮਾਰ ਸਕਦਾ ਤੇ ਨਾ ਹੀ ਉਹ ਜਮ ਵਾਲਾ ਦੁੱਖ ਸਹਿੰਦੇ ਨੇ, ਸਹਿੰਦੇ ਨਹੀਂ। ਕਿਉਂ? ਨਾਨਕ ਗੁਰਮੁਖ ਉਬਰੇ ਸੱਚੇ ਸ਼ਬਦ ਸਮਾਏ। ਉਹ ਗੁਰੂ ਰਾਹੀਂ, ਉਹ ਗੁਰਮੁਖ ਗੁਰੂ ਰਾਹੀਂ ਉਬਰੇ, ਮਾਇਆ ਤੋਂ, ਵਿਕਾਰਾਂ ਤੋਂ, ਲੋਭ ਤੋਂ ਉੱਚੇ ਹੋ ਗਏ ਨੇ। ਜਿਵੇਂ ਕਿਸ਼ਤੀ ਚੱਲਦੀ ਹੈ, ਰਹਿੰਦੇ ਪਾਣੀ ਵਿੱਚ ਨੇ, ਰਹਿੰਦੇ ਵਿਕਾਰਾਂ ਵਿੱਚ ਨੇ, ਪਰ ਡੁੱਬਦੇ ਨਹੀਂ ਹਨ। ਉਹ ਡੁੱਬਦੇ ਨਹੀਂ ਹਨ। ਸੰਸਾਰ ਵਿੱਚ ਵੀ ਰਹਿੰਦੇ ਨੇ, ਨਿਰੰਕਾਰ ਵਿੱਚ ਵੀ। ਗੁਰੂ ਸਾਹਿਬ ਨੇ ਸਾਨੂੰ ਦੋਨੇ ਚੀਜ਼ਾਂ ਦਿੱਤੀਆਂ ਨੇ, ਦੋਨੇ ਪਾਸੇ ਰੱਖਿਆ ਸਭ, ਦੋਹੇ ਦੋਹੋ ਹੀ ਪਾਸੇ ਵਿੱਚ ਪੂਰਨ ਰੱਖਿਆ ਹੈ। ਕਹਿੰਦੇ ਉਹ ਫਿਰ ਕਿਵੇਂ ਬਚਦੇ ਨੇ? ਗੁਰਮੁਖ ਉਬਰੇ ਸੱਚੇ ਸ਼ਬਦ ਸਮਾਏ। ਹਰ ਵਕਤ ਤਾਂ ਸ਼ਬਦ ਵਿੱਚ ਸਮਾਏ ਰਹਿੰਦੇ ਨੇ, ਕਦੇ ਮਨ ਵਿੱਚ ਚਲਾਈ ਜਾਂਦੇ ਨੇ, ਕਦੇ ਮੁਖ ਵਿੱਚ ਚਲਾਈ ਜਾਂਦੇ ਨੇ, ਕਦੇ ਚਿੱਤ ਵਿੱਚ ਰੱਖਦੇ ਨੇ, ਕਦੇ ਮੱਤ ਵਿੱਚ ਰੱਖਦੇ ਨੇ, ਕਦੇ ਬੁੱਧ ਵਿੱਚ ਰੱਖਦੇ ਨੇ, ਕਦੇ ਦ੍ਰਿਸ਼ਟੀ ਵਿੱਚ ਰੱਖਦੇ। ਉਹ ਲਾ ਹੀ ਰੱਖਦੇ ਨੇ ਸ਼ਬਦ ਨੂੰ, ਉਹ ਸ਼ਬਦ ਵਿੱਚ ਰਹਿੰਦੇ ਨੇ। ਇਹ ਅਵਸਥਾ ਬਣਦੀ ਹੈ। ਪਾਉੜੀ ਆਪ ਅਲਿਪਤ ਸਦਾ ਰਹੈ, ਹੋਰ ਸਭ ਧੰਦੈ ਧਾਵੈ। ਕਿੱਡਾ ਵੱਡਾ ਕਰਮ ਹੈ ਪਾਤਸ਼ਾਹ ਦਾ। ਕਹਿੰਦੇ ਸਾਰੀ ਸ੍ਰਿਸ਼ਟੀ ਨੂੰ ਧੰਦੇ ਲਾਇਆ, ਤੁਧ ਸੰਸਾਰ ਉਪਾਇਆ ਸਿਰੇ ਸਿਰ ਧੰਦੇ। ਕਈਆਂ ਕੋਲ ਆਪਣੇ ਘਰ ਦਾ ਪਰਿਵਾਰ ਦਾ ਧੰਦਾ ਨਹੀਂ, ਉਹਨਾਂ ਨੂੰ ਹੋਰ ਧੰਦਾ ਦੇ ਦਿੰਦਾ, ਕਿਸੇ ਨੂੰ ਸਮਾਜ ਦਾ, ਕਿਸੇ ਨੂੰ ਰਾਜ ਦਾ, ਕਿਸੇ ਨੂੰ ਧਰਮ ਦਾ, ਕਿਸੇ ਨੂੰ ਤਨ ਦਾ, ਕਿਸੇ ਨੂੰ ਮਨ ਦਾ ਧੰਦਾ ਦੇ ਦਿੰਦਾ। ਸਾਰੀ ਸ੍ਰਿਸ਼ਟੀ ਧੰਨ ਸਰਿੰਦਾ ਸੱਚਾ ਪਾਤਸ਼ਾਹ ਜਿਨ ਜਗ ਧੰਦਾ ਲਾਇਆ, ਲਾਇਆ ਹੋਇਆ ਉਹਨੇ। ਤੇ ਧੰਦੜੇ ਕੁਲਾਹ ਚਿੱਤ ਨਾ ਆਵੇ ਹੇਕੜੋ, ਹੋਰ ਜੋ ਮਰਜ਼ੀ ਹੋ ਜਾਏ ਉਹਨੂੰ ਰੱਬ ਨਹੀਂ ਯਾਦ ਆਏਗਾ ਧੰਦੇ ਦੇ ਵਿੱਚ। ਇਹ ਧੰਦਾ ਸਰੀਰ ਨਾਲ ਕਰ ਲਏ ਕੋਈ ਗੱਲ ਨਹੀਂ ਹੈ, ਕੋਈ ਵੱਡੀ ਗੱਲ ਨਹੀਂ, ਮਨ ਨਾਲ ਨਾ ਕਰੇ। ਪਰ ਛੇਤੀ ਛੇਤੀ ਹੁੰਦਾ ਨਹੀਂ ਉਹ ਚੀਜ਼। ਇਹ ਕਦੋਂ ਹੁੰਦੀ ਹੈ? ਕਰ ਕਿਰਪਾ ਦਿਓ ਮੋਹਿ ਨਾਮਾ, ਬੰਧਨ ਤੇ ਛੁਟਕਾਏ। ਪਹਿਲਾਂ ਬੰਧਨ ਤੋੜ ਦਿੱਤੇ ਉਹਦੇ। ਮਨ ਤੇ ਬਿਸਰਿਓ ਸਗਲੋ ਧੰਦਾ, ਗੁਰ ਕੀ ਚਰਨੀ ਲਾਏ। ਉਹ ਉਸ ਮਨੁੱਖ ਜਿਹਨੇ ਪ੍ਰਭ ਗੁਰੂ ਨੇ ਇਹ ਅਵਸਥਾ ਦੇ ਦਿੱਤੀ, ਸੰਤ ਨੇ ਇਹ ਅਵਸਥਾ ਦਿੱਤੀ, ਪ੍ਰਮਾਤਮਾ ਨੇ ਇਹ ਅਵਸਥਾ ਦੇ ਦਿੱਤੀ, ਜਿਹਨੂੰ ਗੁਰੂ ਦੇ ਚਰਨ ਫੜਾ ਦਿੱਤੀ। ਗੁਰੂ ਦੇ ਚਰਨ ਗੁਰੂ ਦਾ ਸ਼ਬਦ ਹੈ। ਉਹ ਚੀਜ਼ ਜੇ ਦੇ ਦਿੱਤੀ ਜਿਸ ਨੂੰ, ਉਹ ਮਨੁੱਖ ਫਿਰ ਕੀ ਕਰਦਾ ਹੈ? ਕਦੇ ਧੰਦੇ ਤੋਂ ਬਚ ਸਕਦਾ ਹੈ। ਹੋਰ ਨਹੀਂ, ਉਹ ਧੰਦਾ ਮਨ ਨਾਲ ਨਹੀਂ ਕਰਦਾ, ਤਨ ਨਾਲ ਕਰਦਾ ਹੈ। ਇਹ ਹਰੇਕ ਨੂੰ ਨਹੀਂ ਸਮਝ ਆਉਂਦੀ, ਗੁਰੂ ਦੁਆਰਾ ਆਉਂਦੀ ਹੈ, ਗੁਰੂ ਰਾਹੀਂ ਆਉਂਦੀ ਹੈ, ਗੁਰ ਪ੍ਰਸਾਦੀ ਆਉਂਦੀ ਹੈ। ਪਾਤਸ਼ਾਹ ਕਹਿੰਦੇ ਨੇ ਇਹ ਆਪ ਅਲਿਪਤ ਹੈ, ਅਧੰਦ ਹੈ, ਅਬੰਧ ਹੈ। ਘਰ ਵੀ ਸਾਰਿਆਂ ਦਾ ਰਿਹਾ, ਦੇਖੋ ਐਸਾ ਕੋਈ ਨਹੀਂ ਜਿਹਦਾ ਨਾ ਕਰਦਾ ਹੋਵੇ। ਕੋਈ ਇੱਕ ਵਾਰੀ ਵੀ ਦਿਨ ਵਿੱਚ ਨਾਮ ਨਾ ਜਪੇ ਉਹਨੂੰ ਵੀ ਭੋਜਨ ਦਿੰਦਾ ਹੈ, ਫਿਰ ਵੀ ਅਧੰਦ ਹੈ, ਫਿਰ ਵੀ ਅਬੰਧ ਹੈ। ਕਿੱਡਾ ਵੱਡਾ ਇਸੇ ਤਰ੍ਹਾਂ ਗੁਰਮੁਖ ਹੁੰਦਾ ਹੈ ਸਾਧ ਸੰਗਤ ਜੀ। ਆਪ ਅਲਿਪਤ ਸਦਾ ਰਹੈ, ਸਦਾ ਰਹੈ, ਹੋਰ ਸਭ ਧੰਦੈ ਧਾਵਹਿ, ਧੰਦੇ ਵਿੱਚ ਦੌੜੇ ਫਿਰ ਰਹੇ ਨੇ। ਆਪ ਨਿਹਚਲ ਅਚਲ ਹੈ, ਹੋਰ ਆਵਹਿ ਜਾਵੇ। ਆਪ ਨਿਹਚਲ ਅਚਲ ਹੈ, ਪਹਿਲਾਂ ਤਾਂ ਨਿਹਚਲ ਹੀ ਨਾ ਚੱਲਣ ਵਾਲਾ ਹੁੰਦਾ ਹੈ, ਫਿਰ ਅਚਲ ਹੈ। ਆਪ ਵੀ ਅਚਲ ਹੈ, ਉਹਦਾ ਨਗਰ ਵੀ ਅਚਲ ਹੈ, ਉਹਦਾ ਸੰਤ ਵੀ ਅਚਲ ਹੈ। ਆਪ ਅਬਜਲ ਨਗਰ ਗੋਬਿੰਦ ਗੁਰੂ ਕਾ ਕਦੋਂ ਨਾਮ ਜਪਤ ਸੁਖ ਪਾਇਆ ਰਾਮ, ਉਦੋਂ ਹੈ ਅਚਲ ਹੈ। ਹੋਰ ਸਭ ਆਵਹਿ ਜਾਵੇ, ਸਭ ਆ ਰਹੇ ਨੇ ਜਾ ਰਹੇ ਨੇ, ਆਪਾਂ ਵੀ ਆਏ ਹਾਂ ਚਲੇ ਜਾਵਾਂਗੇ। ਸਦਾ ਸਦਾ ਹਰ ਧਿਆਈਐ ਗੁਰਮੁਖ ਸੁਖ ਪਾਏ। ਕਰਨਾ ਕੀ ਹੈ? ਹਮੇਸ਼ਾ ਉਹਨੂੰ ਯਾਦ ਕਰੀ ਜਾ, ਬਸ ਇਸ ਤੋਂ ਵੱਡਾ ਕਰਮ ਹੋਰ ਕੋਈ ਨਹੀਂ, ਹੋਰ ਕੋਈ ਕਰਮ ਨਹੀਂ ਤੋਂ ਵੱਡਾ। ਕਹਿੰਦੇ ਸਦਾ ਸਦਾ ਹਰ ਧਿਆਈਐ ਗੁਰਮੁਖ ਸੁਖ ਪਾਏ। ਪਰ ਇਹ ਆਨੰਦ ਗੁਰੂ ਰਾਹੀਂ ਮਿਲੇਗਾ। ਸੁਖ ਦਾ ਅਰਥ ਤੇ ਆਨੰਦ ਹੈ।
ਨਿਜ ਘਰ ਵਾਸਾ ਪਾਈਐ ਸੱਚ ਸਿਫਤ ਸਮਾਵਹਿ। ਕਹਿੰਦੇ ਫਿਰ ਉਹ ਮਨੁੱਖ ਆਪਣੇ ਘਰ ਵਿੱਚ ਰਹਿੰਦਾ ਹੈ, ਬਾਕੀ ਹੋਰ ਹੋਰ ਘਰਾਂ ਵਿੱਚ ਰਹਿੰਦੇ ਨੇ, ਹੋਰ ਪਾਸੇ ਰਹਿੰਦੇ ਨੇ। ਗੁਰ ਤਿਖਿਆ ਘਰ ਦੇਵਣ ਜਾਏ, ਉੱਥੇ ਇਹ ਰੱਖੀ ਦੂਜੇ ਪਾਸੇ ਰਹਿੰਦਾ ਹੈ। ਨਿਜ ਘਰ, ਸਹਿਜ ਘਰ, ਆਪਣਾ ਘਰ ਜਿਹਨੂੰ ਕਹਿੰਦੇ ਨੇ। ਨਿਜ ਘਰ ਵਾਸਾ ਪਾਈਐ, ਕੀ ਕਰਦਾ ਉੱਥੇ? ਸੱਚ ਸਿਫਤ ਸਮਾਵਹਿ, ਸੱਚ ਦੀ ਸਿਫਤ ਕਰਕੇ ਉਸ ਦੇ ਵਿੱਚ ਹੀ ਸਮਾ ਜਾਂਦਾ ਹੈ, ਜਿਸ ਨੂੰ ਬਖਸ਼ੇ ਸਿਫਤ ਸਲਾਹ। ਬਹੁਤ ਆਨੰਦ ਹੈ ਉੱਥੇ ਜੇ ਕੋਈ ਜਾਂਦਾ ਹੈ। ਸੱਚਾ ਗਹਿਰ ਗੰਭੀਰ ਹੈ ਗੁਰ ਸ਼ਬਦ ਬੁਝਾਈ। ਕਹਿੰਦੇ ਭਾਈ ਸੱਚਾ ਜਿਹੜਾ ਪਰਮਾਤਮਾ ਹੈ ਬੜਾ ਡੂੰਘਾ ਹੈ, ਬਹੁਤ ਗੰਭੀਰ ਹੈ, ਪਰ ਸਮਝ ਕਿਵੇਂ ਆਉਂਦਾ ਹੈ? ਗੁਰੂ ਦੇ ਸ਼ਬਦ ਦੁਆਰਾ ਸਮਝ ਆਉਂਦਾ ਹੈ। ਸਤਿਗੁਰੂ ਜੀ ਰਹਿਮਤ ਕਰਨ, ਹੋਈ ਭੁੱਲ ਚੁੱਕ ਦੀ ਖਿਮਾ ਬਖਸ਼ਣਾ ਜੀ, ਆਸੀਸ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।